ਹਾਲੇਲੂਇਆ। ਖੁਦਾ ਬਾਪ ਯੀਸ਼ੂ, ਤੁਹਾਡਾ ਧੰਨਵਾਦ। ਪ੍ਰਭੂ ਯੀਸ਼ੂ, ਤੁਸੀਂ ਮਹਾਨ ਹੋ। ਪ੍ਰਭੂ ਯੀਸ਼ੂ, ਤੁਹਾਡੇ ਨਾਮ ਦੇ ਵਿੱਚ ਸ਼ਕਤੀ ਹੈ। ਪ੍ਰਭੂ ਯੀਸ਼ੂ, ਤੁਹਾਡੇ ਨਾਮ ਦੇ ਵਿੱਚ ਜੀਵਨ ਹੈ। ਪ੍ਰਭੂ ਯੀਸ਼ੂ, ਅਸੀਂ ਤੁਹਾਡੇ ਨਾਮ ਦੇ ਵਿੱਚ ਹੀ ਜੀਵਨ ਪਾਉਂਦੇ ਹਾਂ। ਪ੍ਰਭੂ ਯੀਸ਼ੂ, ਸੱਚਮੁੱਚ ਤੁਹਾਡਾ ਨਾਮ ਮਹਾਨ ਹੈ। ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਹਾਂ ਇਹਨਾਂ ਸਾਹਾਂ ਦੇ ਲਈ, ਇਹਨਾਂ ਸਾਹਾਂ ਦੇ ਲਈ ਮੇਰੇ ਪ੍ਰਭੂ, ਜੋ ਤੁਸੀਂ ਸਾਨੂੰ ਹੁਣ ਤੱਕ ਦਿੱਤੇ ਨੇ ਮੇਰੇ ਪਿਤਾ। ਸਾਨੂੰ ਜ਼ਿੰਦਾ ਰੱਖਿਆ ਹੈ, ਸਾਨੂੰ ਸੰਭਾਲਿਆ ਹੈ ਮੇਰੇ ਪ੍ਰਭੂ, ਔਰ ਸਾਨੂੰ ਜੀਵਨ ਦਿੱਤਾ ਹੈ ਤਾਂ ਜੋ ਅਸੀਂ ਤੁਹਾਡੇ ਨਾਮ ਦੀ ਮਹਿਮਾ ਕਰ ਸਕੀਏ, ਅਸੀਂ ਤੁਹਾਡੇ ਨਾਮ ਦੀ ਵਡਿਆਈ ਕਰ ਸਕੀਏ, ਅਸੀਂ ਤੁਹਾਡੇ ਨਾਮ ਦੀ ਜੈ ਜੈਕਾਰ ਕਰ ਸਕੀਏ। ਪ੍ਰਭੂ ਯੀਸ਼ੂ, ਜਿਸ ਤਰ੍ਹਾਂ ਤੁਸੀਂ ਆਪਣੇ ਵਚਨ ਦੇ ਵਿੱਚ ਕਹਿ ਦਿੱਤਾ ਹੈ ਮੇਰੇ ਪਿਤਾ, ਰੋਮੀਓ 10 ਅਧਿਆਏ ਉਹਦੀ 13 ਆਇਤ ਵਿੱਚ ਮੇਰੇ ਪਿਤਾ, ਕਿ ਹਰੇਕ ਜਿਹੜਾ ਪ੍ਰਭੂ ਯੀਸ਼ੂ ਦਾ ਨਾਮ ਲਵੇਗਾ, ਉਹ ਬਚਾਇਆ ਜਾਵੇਗਾ। ਅੱਜ ਮੇਰੇ ਪਰਮੇਸ਼ਵਰ, ਜਿੰਨੇ ਵੀ ਜਨ ਖੁਦਾ ਬਾਪ ਆਪਣੇ ਮੁਖ ਚੋਂ ਤੁਹਾਡੇ ਨਾਮ ਨੂੰ ਬੋਲ ਰਹੇ ਨੇ ਮੇਰੇ ਪਿਤਾ, ਅੱਜ ਆਪਣੇ ਮੁਖ ਚੋਂ ਤੁਹਾਡੇ ਨਾਮ ਦੇ ਵਿੱਚ ਮੰਗ ਰਹੇ ਨੇ ਮੇਰੇ ਪ੍ਰਭੂ, ਉਹ ਆਪਣੇ ਮੁਖ ਚੋਂ ਕਹਿ ਰਹੇ ਨੇ ਕਿ ਪ੍ਰਭੂ ਯੀਸ਼ੂ, ਅੱਜ ਤੁਹਾਡਾ ਨਾਮ ਸਾਨੂੰ ਬਚਾ ਰਿਹਾ ਹੈ ਮੇਰੇ ਪਿਤਾ, ਸਾਡੇ ਘਰਾਣਿਆਂ ਨੂੰ ਬਚਾ ਰਿਹਾ ਹੈ ਮੇਰੇ ਪਿਤਾ। ਅੱਜ ਉਹ ਬਚਾਏ ਜਾਣਗੇ ਪ੍ਰਭੂ ਯੀਸ਼ੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ, ਕਿਉਂਕਿ ਤੁਹਾਡੇ ਨਾਮ ਦੇ ਵਿੱਚ ਛੁਟਕਾਰੇ ਹਨ। ਪ੍ਰਭੂ ਯੀਸ਼ੂ, ਤੁਹਾਡਾ ਨਾਮ ਉਹ ਨਾਮ ਹੈ ਮੇਰੇ ਪਿਤਾ ਪਰਮੇਸ਼ਵਰ, ਜਿਸ ਨਾਮ ਦੇ ਵਿੱਚ ਅੰਨ੍ਹੇ ਦੇਖਦੇ ਹਨ ਪ੍ਰਭੂ, ਜਿਸ ਨਾਮ 'ਚ ਲੰਗੜੇ ਚੱਲਦੇ ਹਨ ਪ੍ਰਭੂ, ਜਿਸ ਨਾਮ ਦੇ ਵਿੱਚ ਕੋੜ੍ਹੀ ਸ਼ੁੱਧ ਹੋ ਜਾਂਦੇ ਹਨ ਪ੍ਰਭੂ, ਜਿਸ ਨਾਮ ਦੇ ਵਿੱਚ ਬੋਲੇ ਸੁਣਨ ਲੱਗ ਜਾਂਦੇ ਹਨ ਪ੍ਰਭੂ, ਜਿਸ ਨਾਮ ਦੇ ਵਿੱਚ ਗੂੰਗੇ ਨਾਅਰੇ ਲਾਉਣ ਲੱਗ ਜਾਂਦੇ ਹਨ ਮੇਰੇ ਪਿਤਾ। ਇਹ ਤੁਹਾਡਾ ਉਹ ਨਾਮ ਹੈ ਮੇਰੇ ਪਿਤਾ, ਜਿਸ ਨਾਮ ਦੇ ਵਿੱਚ ਅਸੀਂ ਆਪਣੇ ਬਹੁਤ ਸਾਰੇ ਪਾਪਾਂ ਦੀ ਮਾਫੀ ਪਾ ਲੈਂਦੇ ਹਾਂ ਪ੍ਰਭੂ। ਇਹ ਉਹ ਨਾਮ ਹੈ ਤੁਹਾਡਾ ਮੇਰੇ ਪ੍ਰਭੂ ਯਿਸੂ, ਜਿਸ ਨਾਮ ਦੇ ਵਿੱਚ ਅਸੀਂ ਸਦੀਪਕ ਜੀਵਨ ਪਾ ਲੈਂਦੇ ਹਾਂ ਪ੍ਰਭੂ ਯੀਸ਼ੂ। ਸੱਚਮੁੱਚ ਖੁਦਾ ਬਾਪ, ਤੁਹਾਡਾ ਨਾਮ ਮਹਾਨ ਹੈ ਮੇਰੇ ਪਿਤਾ, ਤੁਹਾਡੇ ਨਾਮ ਦੇ ਵਿੱਚ ਤਾਕਤ ਹੈ ਮੇਰੇ ਪ੍ਰਭੂ, ਤੁਹਾਡੇ ਨਾਮ 'ਚ ਸਾਮਰਥ ਹੈ ਮੇਰੇ ਪਿਤਾ ਪ੍ਰਭੂ ਯੀਸ਼ੂ। ਅੱਜ ਮੇਰੇ ਪਰਮੇਸ਼ਰ, ਜੋ ਜੋ ਜਨ ਤੁਹਾਡੇ ਨਾਮ ਦੇ ਵਿੱਚ ਜੋ ਜੋ ਕੁਝ ਮੰਗ ਰਿਹਾ ਹੈ ਪਰਮੇਸ਼ਰ, ਅੱਜ ਉਹ ਪ੍ਰਭੂ ਯੀਸ਼ੂ ਤੁਸੀਂ ਪੂਰਾ ਕਰ ਰਹੇ ਹੋ ਮੇਰੇ ਪਿਤਾ ਪਰਮੇਸ਼ਰ, ਕਿਉਂਕਿ ਖੁਦਾ ਬਾਪ ਤੁਸੀਂ ਵਾਅਦਾ ਕਰ ਦਿੱਤਾ ਹੈ ਸਾਡੇ ਨਾਲ ਕਿ ਹਰੇਕ ਜਿਹੜਾ ਪ੍ਰਭੂ ਯੀਸ਼ੂ ਦਾ ਨਾਮ ਲਵੇਗਾ, ਉਹ ਬਚਾਇਆ ਜਾਵੇਗਾ, ਕਿਉਂਕਿ ਪਰਮੇਸ਼ਵਰ ਤੁਹਾਡਾ ਨਾਮ ਹੀ ਹੈ ਜਿਸ ਨਾਮ ਦੇ ਵਿੱਚ ਅੱਜ ਅਸੀਂ ਖੁਦਾ ਬਾਪ ਤੁਹਾਡੀ ਮਹਿਮਾ ਕਰ ਪਾ ਰਹੇ ਹਾਂ, ਅਸੀਂ ਸੁਣ ਪਾ ਰਹੇ ਹਾਂ, ਅਸੀਂ ਬੋਲ ਪਾ ਰਹੇ ਹਾਂ, ਅਸੀਂ ਚੱਲ ਪਾ ਰਹੇ ਹਾਂ। ਪਰਮੇਸ਼ਵਰ, ਅੱਜ ਤੁਹਾਡੇ ਵਾਅਦੇ ਸਾਡੇ ਨਾਲ ਹਨ ਮੇਰੇ ਪਿਤਾ। ਤੁਸੀਂ ਵਾਅਦਾ ਕੀਤਾ ਹੈ ਮੇਰੇ ਪਿਤਾ ਕਿ ਤੂੰ ਬਚ, ਤੇਰਾ ਘਰਾਣਾ ਬਚਾਇਆ ਜਾਵੇਗਾ। ਅੱਜ ਤੁਹਾਡਾ ਨਾਮ ਦੀ ਸਾਮਰਥ ਮੇਰੇ ਪਿਤਾ ਸਾਡੇ ਘਰਾਂ ਨੂੰ, ਸਾਡੇ ਪਰਿਵਾਰਾਂ ਨੂੰ, ਸਾਡੇ ਬੱਚਿਆਂ ਨੂੰ ਬਚਾ ਰਹੀ ਹੈ ਮੇਰੇ ਪਿਤਾ, ਕਿਉਂਕਿ ਪ੍ਰਭੂ ਯੀਸ਼ੂ, ਜਦੋਂ ਅਸੀਂ ਤੁਹਾਡੇ ਨਾਮ ਦੇ ਵਿੱਚ ਪਰਮੇਸ਼ਵਰ ਤੁਹਾਡੇ ਵਚਨਾਂ ਦੇ ਰਾਹੀਂ ਸ਼ਬਦ ਬੋਲਦੇ ਆ ਮੇਰੇ ਪਿਤਾ, ਉਹ ਪੂਰੇ ਹੋ ਜਾਂਦੇ ਨੇ ਪ੍ਰਭੂ ਯੀਸ਼ੂ ਤੁਹਾਡੇ ਨਾਮ ਦੇ ਵਿੱਚ। ਔਰ ਤੁਸੀਂ ਕਹਿ ਦਿੱਤਾ ਹੈ ਮੇਰੇ ਪਰਮੇਸ਼ਵਰ ਕਿ ਮੈਂ ਤੁਹਾਡਾ ਵਾਧੇ ਤੇ ਵਾਧਾ ਕਰਾਂਗਾ, ਤੁਹਾਨੂੰ ਬਰਕਤ ਤੇ ਬਰਕਤ ਦਵਾਂਗਾ ਮੇਰੇ ਪਰਮੇਸ਼ਵਰ। ਅੱਜ ਤੁਹਾਡੇ ਨਾਮ ਦੇ ਵਿੱਚ ਮੇਰੇ ਖੁਦਾ ਬਾਪ ਇੱਕ ਇੱਕ ਜਨ ਦੇ ਘਰ ਵਿੱਚ ਵਾਧੇ ਤੇ ਵਾਧਾ, ਬਰਕਤ ਤੇ ਬਰਕਤ ਹੋ ਰਹੀ ਹੈ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਔਰ ਤੁਸੀਂ ਵਾਅਦਾ ਕੀਤਾ ਹੈ ਮੇਰੇ ਪਿਤਾ ਕਿ ਅੱਜ, ਕੱਲ ਔਰ ਜੁਗੋ ਜੁਗ ਮੈਂ ਇੱਕੋ ਜਿਹਾ ਪਰਮੇਸ਼ਵਰ ਹਾਂ। ਸੱਚਮੁੱਚ ਪਰਮੇਸ਼ਵਰ, ਤੁਸੀਂ ਇੱਕੋ ਜਿਹੇ ਪਰਮੇਸ਼ਵਰ ਹੋ ਮੇਰੇ ਪ੍ਰਭੂ। ਔਰ ਅੱਜ ਮੇਰੇ ਖੁਦਾ ਬਾਪ ਤੁਸੀਂ ਸਾਨੂੰ ਕਹਿ ਰਹੇ ਹੋ ਮੇਰੇ ਪਿਤਾ ਕਿ ਇੱਕ ਮਾਂ ਆਪਣੇ ਬੱਚੇ ਨੂੰ ਭੁੱਲ ਸਕਦੀ ਹੈ, ਪਰ ਮੈਂ ਤੁਹਾਨੂੰ ਕਦੇ ਨਹੀਂ ਭੁੱਲਾਂਗਾ। ਸੱਚਮੁੱਚ ਪਰਮੇਸ਼ਵਰ, ਅੱਜ ਤੁਸੀਂ ਇੱਕ ਇੱਕ ਜਨ ਦੇ ਨਾਲ ਹੋ ਮੇਰੇ ਪਿਤਾ, ਇੱਕ ਇੱਕ ਦਾ ਸੱਜਾ ਹੱਥ ਫੜ ਕੇ ਬੈਠੇ ਹੋ ਮੇਰੇ ਪਿਤਾ ਪਰਮੇਸ਼ਵਰ। ਅੱਜ ਇੱਕ ਇੱਕ ਜਨ ਨੂੰ ਤੁਸੀਂ ਜੋ ਡਿੱਗਿਆ ਹੈ ਆਪਣੇ ਫਤਿਹਮੰਦ ਹੱਥ ਨਾਲ ਉਠਾ ਰਹੇ ਹੋ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ, ਕਿਉਂਕਿ ਪਰਮੇਸ਼ਵਰ ਤੁਹਾਡੇ ਵਚਨਾਂ ਵਿੱਚ ਤਾਕਤ ਹੈ ਔਰ ਮੇਰੇ ਪ੍ਰਭੂ ਤੁਹਾਡੇ ਵਾਅਦੇ ਨੇ ਇਹ ਜੋ ਤੁਸੀਂ ਸਾਡੇ ਨਾਲ ਕੀਤੇ ਨੇ ਮੇਰੇ ਪਿਤਾ ਪਰਮੇਸ਼ਵਰ। ਤੁਸੀਂ ਕਿਹਾ ਆਪਣੇ ਵਚਨ ਦੇ ਵਿੱਚ ਮੇਰੇ ਪਿਤਾ ਪਰਮੇਸ਼ਵਰ ਕਿ ਮੈਂ ਤੇਰਾ ਨਾਮ, ਮੈਂ ਤੇਰੀ ਸੂਰਤ ਆਪਣੇ ਹੱਥਾਂ ਦੀਆਂ ਤਲੀਆਂ ਉੱਤੇ ਵਾਹ ਲਈ ਹੈ ਮੇਰੇ ਪਿਤਾ। ਸੱਚਮੁੱਚ ਖੁਦਾ ਬਾਪ, ਅਸੀਂ ਤੁਹਾਡੇ ਹੱਥਾਂ ਦੇ ਵਿੱਚ ਆ ਮੇਰੇ ਪਿਤਾ ਪਰਮੇਸ਼ਰ। ਹਰ ਘੜੀ, ਹਰ ਪਲੀ, ਹਰ ਪਲ ਮੇਰੇ ਪਰਮੇਸ਼ਰ ਅਸੀਂ ਤੁਹਾਡੇ ਹੱਥਾਂ ਦੇ ਵਿੱਚ ਔਰ ਤੁਸੀਂ ਵਾਅਦਾ ਕੀਤਾ ਹੈ ਮੇਰੇ ਪਰਮੇਸ਼ਵਰ ਕਿ ਮੈਂ ਤੁਹਾਨੂੰ ਮੰਗਣ ਵਾਲਾ ਨਹੀਂ, ਦੇਣ ਵਾਲਾ ਬਣਾਵਾਂਗਾ। ਅੱਜ ਮੇਰੇ ਖੁਦਾ ਬਾਪ ਯਿਸੂ, ਅਸੀਂ ਤੁਹਾਡੇ ਨਾਮ ਦੇ ਵਿੱਚ ਮੰਗਣ ਵਾਲੇ ਨਹੀਂ ਮੇਰੇ ਪ੍ਰਭੂ, ਬਲਕਿ ਦੇਣ ਵਾਲੇ ਬਣ ਰਹੇ ਹਾਂ ਪਰਮੇਸ਼ਵਰ। ਤੁਸੀਂ ਵਾਅਦਾ ਕੀਤਾ ਹੈ ਪ੍ਰਭੂ ਕਿ ਮੈਂ ਤੁਹਾਨੂੰ ਸਵਰਗ ਦੇ ਰਾਜ ਦੀਆਂ ਚਾਬੀਆਂ ਦਵਾਂਗਾ। ਜੋ ਕੁਝ ਤੁਸੀਂ ਧਰਤੀ ਤੇ ਬੰਨੋਗੇ, ਉਹ ਸਵਰਗ ਵਿੱਚ ਬੰਨਿਆ ਜਾਵੇਗਾ। ਜੋ ਧਰਤੀ ਤੇ ਖੋਲੋਗੇ, ਉਹ ਸਵਰਗ ਵਿੱਚ ਖੁੱਲ ਜਾਵੇਗਾ। ਅੱਜ ਮੇਰੇ ਪਰਮੇਸ਼ਵਰ ਪ੍ਰਭੂ ਯਿਸੂ, ਅਸੀਂ ਤੁਹਾਡੇ ਨਾਮ ਦੇ ਵਿੱਚ ਬੰਨ੍ਹਦੇ ਹਾਂ ਉਹਨਾਂ ਦੁਸ਼ਟ ਆਤਮਾ ਨੂੰ, ਬੰਨ੍ਹਦੇ ਹਾਂ, ਬੰਨ੍ਹਦੇ ਹਾਂ ਸ਼ੈਤਾਨ ਦੀਆਂ ਤਾਕਤਾਂ ਨੂੰ, ਬੰਨ੍ਹਦੇ ਹਾਂ ਬਿਮਾਰੀ ਦੀਆਂ ਤਾਕਤਾਂ ਨੂੰ, ਬੰਨ੍ਹਦੇ ਹਾਂ ਹਰ ਉਸ ਚੀਜ਼ ਨੂੰ ਜੋ ਸਾਨੂੰ ਗੁੰਮਰਾਹ ਕਰ ਰਹੀ ਹੈ, ਬੰਨ੍ਹਦੇ ਹਾਂ ਪਾਪ ਦੀਆਂ ਤਾਕਤਾਂ ਨੂੰ ਔਰ ਅੱਜ ਬੰਨ੍ਹਦੇ ਹਾਂ ਜਾਦੂ ਟੂਣੇ ਦੀਆਂ ਤਾਕਤਾਂ ਨੂੰ, ਬੰਨ੍ਹਦੇ ਹਾਂ ਨਸ਼ੇ ਦੀਆਂ ਤਾਕਤਾਂ ਨੂੰ, ਬੰਨ੍ਹਦੇ ਹਾਂ ਗਰੀਬੀ ਦੀਆਂ ਤਾਕਤਾਂ ਨੂੰ, ਬੰਨ੍ਹਦੇ ਹਾਂ ਬੇਬਸੀ ਦੀਆਂ ਤਾਕਤਾਂ ਨੂੰ, ਬੰਨ੍ਹਦੇ ਹਾਂ ਲਾਚਾਰੀ ਦੀਆਂ ਤਾਕਤਾਂ ਨੂੰ, ਬੰਨ੍ਹਦੇ ਹਾਂ ਦਲਿੱਦਰੀ ਦੀਆਂ ਤਾਕਤਾਂ ਨੂੰ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਬੰਨ੍ਹਦੇ ਹਾਂ, ਕਿਉਂਕਿ ਤੁਸੀਂ ਵਾਅਦਾ ਕੀਤਾ ਹੈ ਕਿ ਮੈਂ ਤੁਹਾਨੂੰ ਸਵਰਗ ਦੇ ਰਾਜ ਦੀਆਂ ਚਾਬੀਆਂ ਦੇਵਾਂਗਾ। ਅੱਜ ਮੇਰੇ ਪਰਮੇਸ਼ਵਰ, ਤੁਸੀਂ ਕਿਹਾ ਕਿ ਜੋ ਕੁਝ ਤੁਸੀਂ ਬੰਨੋਗੇ ਧਰਤੀ ਤੇ ਸਵਰਗ ਵਿੱਚ ਬੰਨਿਆ ਜਾਵੇਗਾ। ਅੱਜ ਤੁਸੀਂ ਸਵਰਗ ਤੋਂ ਇਹਨਾਂ ਚੀਜ਼ਾਂ ਨੂੰ ਬੰਨ ਰਹੇ ਹੋ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਤੁਸੀਂ ਕਿਹਾ ਹੈ ਪ੍ਰਭੂ, ਜੋ ਕੁਝ ਤੁਸੀਂ ਧਰਤੀ ਤੇ ਖੋਲੋਗੇ ਉਹ ਸਵਰਗ ਵਿੱਚ ਖੁੱਲ ਜਾਵੇਗਾ। ਅੱਜ ਪ੍ਰਭੂ ਯਿਸੂ, ਅਸੀਂ ਤੁਹਾਡੇ ਨਾਮ ਦੇ ਵਿੱਚ ਖੋਲਦੇ ਹਾਂ ਮੇਰੇ ਪਿਤਾ, ਖੋਲਦੇ ਹਾਂ ਆਪਣੀਆਂ ਰੁਕੀਆਂ ਹੋਈਆਂ ਆਸ਼ੀਸ਼ਾਂ ਨੂੰ ਖੋਲਦੇ ਹਾਂ ਪ੍ਰਭੂ, ਬਰਕਤਾਂ ਨੂੰ ਖੋਲਦੇ ਹਾਂ, ਨਵੇਂ ਕਾਰੋਬਾਰ ਨੂੰ ਖੋਲਦੇ ਹਾਂ, ਬਿਜ਼ਨਸ ਨੂੰ ਖੋਲਦੇ ਹਾਂ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ। ਅੱਜ ਖੋਲਦੇ ਹਾਂ ਅਸੀਂ ਬੱਚਿਆਂ ਦੀ ਚੰਗਿਆਈ ਨੂੰ ਖੋਲਦੇ ਹਾਂ ਪ੍ਰਭੂ, ਸ਼ਰੀਰਾਂ ਦੀ ਚੰਗਿਆਈ ਨੂੰ ਖੋਲਦੇ ਹਾਂ ਪ੍ਰਭੂ। ਅੱਜ ਖੋਲਦੇ ਹਾਂ ਪ੍ਰਭੂ ਹਰ ਉਹ ਸ਼ੈਤਾਨ ਦੇ ਬੰਧਨ ਨੂੰ ਜੋ ਤੁਹਾਡੇ ਲੋਕਾਂ ਦੇ ਉੱਤੇ ਲੱਗਿਆ। ਅੱਜ ਖੋਲਦੇ ਹਾਂ ਮੇਰੇ ਪਰਮੇਸ਼ਵਰ ਅੱਜ ਅਸੀਂ ਇੱਕ ਇੱਕ ਤਾਕਤ ਨੂੰ ਜੋ ਸਾਡੇ ਵਿਰੋਧ ਵਿੱਚ ਹੈ, ਜੋ ਵਚਨ ਦੇ ਵਿਰੋਧ 'ਚ ਹੈ, ਅੱਜ ਅਸੀਂ ਖੋਲਦੇ ਹਾਂ ਉਹਨਾਂ ਤਾਕਤਾਂ ਨੂੰ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਅੱਜ ਖੋਲਦੇ ਹਾਂ ਅਸੀਂ ਉਹਨਾਂ ਤਾਕਤਾਂ ਨੂੰ ਜੋ ਸਾਨੂੰ ਪ੍ਰਾਰਥਨਾ ਨਹੀਂ ਕਰਨ ਦੇ ਰਹੀਆਂ, ਆਰਾਧਨਾ ਨਹੀਂ ਕਰਨ ਦੇ ਰਹੀਆਂ, ਵਚਨ ਨਹੀਂ ਪੜ੍ਹਨ ਦੇ ਰਹੀਆਂ। ਅੱਜ ਖੋਲਦੇ ਹਾਂ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ, ਕਿਉਂਕਿ ਪ੍ਰਭੂ ਯਿਸੂ ਤੁਸੀਂ ਵਾਅਦਾ ਕਰ ਦਿੱਤਾ ਹੈ ਮੇਰੇ ਪਿਤਾ, ਤੁਸੀਂ ਵਚਨ 'ਚ ਕਹਿ ਦਿੱਤਾ ਹੈ ਕਿ ਹਰੇਕ ਜਿਹੜਾ ਪ੍ਰਭੂ ਯਿਸੂ ਦਾ ਨਾਮ ਲਵੇਗਾ, ਉਹ ਬਚਾਇਆ ਜਾਵੇਗਾ। ਅੱਜ ਪਰਮੇਸ਼ਵਰ ਤੁਹਾਡੇ ਨਾਮ ਦੇ ਵਿੱਚ ਇਹ ਵਚਨ ਖੁਦਾ ਬਾਪ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਪੂਰੇ ਹੋ ਰਹੇ ਨੇ। ਪਰਮੇਸ਼ਵਰ ਅੱਜ ਸਾਡੇ ਜੀਵਨਾਂ ਦੇ ਵਿੱਚ ਪੂਰੇ ਹੋ ਰਹੇ ਨੇ ਮੇਰੇ ਪਿਤਾ, ਕਿਉਂਕਿ ਤੁਹਾਡਾ ਇੱਕ ਇੱਕ ਵਾਅਦਾ ਮੇਰੇ ਪਰਮੇਸ਼ਵਰ ਸਾਡੇ ਲਈ ਹੈ, ਤੁਹਾਡਾ ਇੱਕ ਇੱਕ ਵਚਨ ਸਾਡੇ ਲਈ ਹੈ ਮੇਰੇ ਪਿਤਾ ਪਰਮੇਸ਼ਵਰ, ਕਿਉਂਕਿ ਪ੍ਰਭੂ ਯਿਸੂ ਤੁਸੀਂ ਵਚਨ 'ਚ ਕਿਹਾ ਹੈ ਕਿ ਮੁਕਤੀ ਲਈ, ਆਪਣੇ ਛੁਟਕਾਰਿਆਂ ਲਈ ਤਾਂ ਮੂੰਹ ਨਾਲ ਅੰਗੀਕਾਰ ਕਰੀਦਾ ਹੈ ਮੇਰੇ ਪਿਤਾ। ਔਰ ਜੋ ਕੋਈ ਪਰਮੇਸ਼ਵਰ ਅੱਜ ਆਪਣੇ ਮੁਖ ਚੋਂ ਅੰਗੀਕਾਰ ਕਰ ਰਿਹਾ ਹੈ ਮੇਰੇ ਪਿਤਾ, ਔਰ ਆਪਣੇ ਹਿਰਦੇ ਨਾਲ ਮੰਨ ਰਿਹਾ ਹੈ ਪ੍ਰਭੂ ਕਿ ਤੁਹਾਨੂੰ ਪਰਮੇਸ਼ਵਰ ਨੇ ਮੁਰਦਿਆਂ ਵਿੱਚੋਂ ਜ਼ਿੰਦਾ ਕੀਤਾ ਹੈ, ਅੱਜ ਉਹ ਬਚਾਇਆ ਜਾ ਰਿਹਾ ਹੈ, ਅੱਜ ਉਹ ਬਚਾਇਆ ਜਾ ਰਿਹਾ ਹੈ ਪ੍ਰਭੂ ਯਿਸੂ ਤੁਹਾਡੇ ਨਾਮ 'ਚ। ਅੱਜ ਪਰਮੇਸ਼ਵਰ ਪ੍ਰਭੂ ਯਿਸੂ ਅਸੀਂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ ਇਹ ਵਿਸ਼ਵਾਸ ਕਰਦੇ ਹਾਂ, ਜਿਵੇਂ ਤੁਸੀਂ ਕਿਹਾ ਹੈ ਕਿ ਤੁਹਾਡੇ ਕੋੜੇ ਖਾਣ ਤੋਂ ਅਸੀਂ ਚੰਗੇ ਹੋ ਚੁੱਕੇ ਹਾਂ। ਅੱਜ ਮੇਰੇ ਪ੍ਰਭੂ ਇੱਕ ਇੱਕ ਜਨ ਇਸ ਵਚਨ ਦੀ ਤਾਕਤ ਦੇ ਨਾਲ ਨਰੋਆ ਹੋ ਚੁੱਕਿਆ ਹੈ, ਤੁਹਾਡੇ ਨਾਮ ਦੀ ਸਾਮਰਥ ਦੇ ਨਾਲ ਨਰੋਆ ਹੋ ਚੁੱਕਿਆ ਹੈ, ਤੁਹਾਡੇ ਕੋੜੇ ਖਾਣ ਦੇ ਨਾਲ ਚੰਗਾ ਹੋ ਚੁੱਕਿਆ ਹੈ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪ੍ਰਭੂ। ਤੁਸੀਂ ਕਿਹਾ ਹੈ ਪ੍ਰਭੂ ਵਚਨ 'ਚ ਮੇਰੇ ਪਿਤਾ ਪਰਮੇਸ਼ਰ ਕਿ ਦੁੱਖ ਦੇ ਵੇਲੇ ਮੈਨੂੰ ਪੁਕਾਰ, ਮੈਂ ਤੈਨੂੰ ਛੁਡਾਵਾਂਗਾ, ਤੂੰ ਮੇਰੀ ਮਹਿਮਾ ਕਰੇਂਗਾ। ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਇਹ ਵਚਨ ਅੱਜ ਸਾਡੇ ਜੀਵਨ ਦੇ ਵਿੱਚ ਜੋ ਜੋ ਸੁਣ ਰਹੇ ਨੇ ਪ੍ਰਾਰਥਨਾ ਨੂੰ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਪੂਰਾ ਹੋਵੇ। ਅੱਜ ਹਰੇਕ ਜਨ ਦੁੱਖਾਂ ਚੋਂ ਛੁਡਾਇਆ ਜਾਵੇ ਮੇਰੇ ਪਿਤਾ, ਔਰ ਉਹ ਦੁੱਖਾਂ ਚੋਂ ਬਾਹਰ ਆ ਕੇ ਪਰਮੇਸ਼ਵਰ ਤੁਹਾਡੀ ਮਹਿਮਾ, ਤੁਹਾਡੀ ਵਡਿਆਈ ਕਰਨ ਵਾਲਾ ਬਣ ਜਾਵੇ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਤੁਸੀਂ ਕਿਹਾ, ਹੇ ਸਾਰੇ ਥੱਕੇ ਹੋਏ ਹੋ, ਭਾਰ ਹੇਠਾਂ ਦੱਬੇ ਹੋਏ ਲੋਕੋ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦਵਾਂਗਾ। ਅੱਜ ਮੇਰੇ ਬਾਪ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਇੱਕ ਇੱਕ ਜਨ ਜੋ ਥੱਕਿਆ ਹੋਇਆ ਸੀ ਮੇਰੇ ਪਿਤਾ, ਅੱਜ ਉਹ ਨਵਾਂ ਬਲ ਪਾ ਰਿਹਾ ਹੈ, ਨਵੀਂ ਤਾਕਤ ਪਾ ਰਿਹਾ ਹੈ। ਔਰ ਮੇਰੇ ਪਰਮੇਸ਼ਵਰ ਅੱਜ ਯਿਸੂ ਤੁਹਾਡੇ ਨਾਮ ਦੇ ਵਿੱਚ ਇੱਕ ਇੱਕ ਜਨ ਨੂੰ ਆਰਾਮ ਮਿਲ ਰਿਹਾ ਹੈ ਮੇਰੇ ਪਿਤਾ। ਉਹ ਬਿਮਾਰੀਆਂ ਤੋਂ ਆਰਾਮ ਮਿਲ ਰਿਹਾ ਹੈ, ਦੁੱਖਾਂ ਤੋਂ ਆਰਾਮ ਮਿਲ ਰਿਹਾ ਹੈ ਮੇਰੇ ਪਰਮੇਸ਼ਵਰ, ਕਿਉਂਕਿ ਤੁਸੀਂ ਵਚਨ ਵਿੱਚ ਵਾਅਦਾ ਕਰ ਦਿੱਤਾ ਹੈ ਮੇਰੇ ਪਰਮੇਸ਼ਵਰ ਕਿ ਹਰੇਕ ਜਿਹੜਾ ਪ੍ਰਭੂ ਯਿਸੂ ਦਾ ਨਾਮ ਲਵੇਗਾ, ਉਹ ਬਚਾਇਆ ਜਾਵੇਗਾ। ਅੱਜ ਪ੍ਰਭੂ ਯਿਸੂ ਅਸੀਂ ਤੁਹਾਡੇ ਨਾਮ ਦੇ ਵਿੱਚ ਇਹਨਾਂ ਵਚਨਾਂ ਨੂੰ ਆਪਣੇ ਜੀਵਨਾਂ 'ਚ ਰਿਸੀਵ ਕਰਦੇ ਹਾਂ।
ਅਸੀਂ ਤੁਹਾਡੇ ਨਾਮ ਦੇ ਵਿੱਚ ਇਹਨਾਂ ਵਚਨਾਂ ਨੂੰ ਆਪਣੇ ਘਰਾਂ 'ਚ, ਪਰਿਵਾਰਾਂ ਵਿੱਚ ਰਿਸੀਵ ਕਰਦੇ ਹਾਂ। ਪ੍ਰਭੂ ਯਿਸ਼ੂ, ਅੱਜ ਅਸੀਂ ਇਹਨਾਂ ਵਚਨਾਂ ਨੂੰ ਆਪਣੀ ਚੰਗਿਆਈ ਲਈ, ਆਪਣੇ ਛੁਟਕਾਰਿਆਂ ਲਈ, ਆਪਣੇ ਵਾਧੇ ਲਈ ਰਿਸੀਵ ਕਰਦੇ ਹਾਂ ਪ੍ਰਭੂ ਯਿਸ਼ੂ ਤੁਹਾਡੇ ਨਾਮ 'ਚ, ਕਿਉਂਕਿ ਤੁਹਾਡਾ ਵਾਅਦਾ ਹੈ ਮੇਰੇ ਪਰਮੇਸ਼ਵਰ ਕਿ ਹਰੇਕ, ਹਰੇਕ, ਹਰੇਕ ਜਿਹੜਾ ਪ੍ਰਭੂ ਯਿਸ਼ੂ ਦਾ ਨਾਮ ਲਵੇਗਾ, ਉਹ ਬਚਾਇਆ ਜਾਵੇਗਾ। ਅੱਜ ਪ੍ਰਭੂ ਯਿਸ਼ੂ ਤੁਹਾਡੇ ਨਾਮ ਦੇ ਵਿੱਚ ਸਾਨੂੰ ਸਾਡੇ ਪਾਪਾਂ ਤੋਂ ਮਾਫੀ ਮਿਲ ਰਹੀ ਹੈ ਪ੍ਰਭੂ, ਛੁਟਕਾਰੇ ਮਿਲ ਰਹੇ ਨੇ ਮੇਰੇ ਪਿਤਾ, ਆਜ਼ਾਦੀ ਮਿਲ ਰਹੀ ਹੈ ਮੇਰੇ ਪਿਤਾ। ਤੁਸੀਂ ਕਿਹਾ ਹੈ ਮੇਰੇ ਪਰਮੇਸ਼ਵਰ ਕਿ ਤੁਸੀਂ ਸਾਡੀ ਖਾਤਰ ਆਪਣਾ ਕੀਮਤੀ ਲਹੂ ਬਹਾ ਦਿੱਤਾ ਮੇਰੇ ਪਿਤਾ, ਔਰ ਅੱਜ ਉਹ ਤੁਹਾਡਾ ਕੀਮਤੀ ਲਹੂ ਸਾਡੇ ਜੀਵਨਾਂ ਤੇ ਆ ਰਿਹਾ ਹੈ, ਸਾਡੀ ਜ਼ਿੰਦਗੀ ਤੇ ਆ ਰਿਹਾ ਹੈ, ਸਾਡੇ ਘਰਾਂ ਤੇ ਆ ਰਿਹਾ ਹੈ, ਪਰਿਵਾਰਾਂ ਤੇ, ਬੱਚਿਆਂ ਤੇ ਆ ਰਿਹਾ। ਅੱਜ ਤੁਹਾਡਾ ਲਹੂ ਸਾਨੂੰ ਅਨੰਤ ਜੀਵਨ ਦੇ ਰਿਹਾ ਹੈ ਪ੍ਰਭੂ ਯਿਸ਼ੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ, ਕਿਉਂਕਿ ਪਰਮੇਸ਼ਵਰ ਤੁਹਾਡੇ ਲਹੂ ਵਿੱਚ ਸਾਮਰਥ ਹੈ। ਅੱਜ ਪ੍ਰਭੂ ਯਿਸ਼ੂ ਤੁਹਾਡੇ ਨਾਮ ਦੇ ਵਿੱਚ ਅਸੀਂ ਤੁਹਾਡੇ ਲਹੂ ਨੂੰ ਆਪਣੇ ਜੀਵਨ 'ਚ ਮੰਗਦੇ ਹਾਂ ਮੇਰੇ ਪਿਤਾ, ਆਪਣੇ ਘਰਾਂ 'ਚ ਮੰਗਦੇ ਹਾਂ ਪ੍ਰਭੂ, ਆਪਣੇ ਸਰੀਰ ਤੇ ਮੰਗਦੇ ਹਾਂ ਮੇਰੇ ਪਿਤਾ। ਅੱਜ ਤੁਹਾਡਾ ਲਹੂ ਇੱਕ ਇੱਕ ਜਨ ਨੂੰ ਵੱਡੇ ਤੋਂ ਵੱਡੇ ਛੁਟਕਾਰੇ ਦੇ ਰਿਹਾ ਹੈ ਪ੍ਰਭੂ ਯਿਸ਼ੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਔਰ ਮੇਰੇ ਖੁਦਾ ਬਾਪ, ਤੁਸੀਂ ਆਪਣੇ ਵਚਨਾਂ ਦੀ ਤਾਕਤ ਦੇ ਨਾਲ ਅੱਜ ਸਾਨੂੰ ਬਚਾ ਰਹੇ ਹੋ ਮੇਰੇ ਪਿਤਾ ਪਰਮੇਸ਼ਵਰ। ਖੁਦਾ ਬਾਪ, ਤੁਸੀਂ ਕਹਿ ਦਿੱਤਾ ਹੈ ਮੇਰੇ ਪਿਤਾ ਕਿ ਹਰੇਕ ਜਿਹੜਾ ਪ੍ਰਭੂ ਯਿਸ਼ੂ ਦਾ ਨਾਮ ਲਵੇਗਾ, ਉਹ ਬਚਾਇਆ ਜਾਵੇਗਾ। ਔਰ ਅੱਜ ਆਪਣੇ ਮੁਖ ਚੋਂ ਜੋ ਜੋ ਜਨ ਖੁਦਾ ਬਾਪ ਅੰਗੀਕਾਰ ਕਰ ਰਹੇ ਨੇ, ਅੱਜ ਜੋ ਜੋ ਜਨ ਪ੍ਰਭੂ ਯਿਸ਼ੂ ਇਸ ਵਚਨ ਨੂੰ ਬੋਲ ਰਹੇ ਨੇ ਕਿ ਪ੍ਰਭੂ ਯਿਸ਼ੂ ਤੁਸੀਂ ਕਹਿ ਦਿੱਤਾ ਹੈ ਕਿ ਹਰੇਕ ਜਿਹੜਾ ਪ੍ਰਭੂ ਯਿਸ਼ੂ ਤੁਹਾਡਾ ਨਾਮ ਲਵੇਗਾ, ਉਹ ਬਚਾਇਆ ਜਾਵੇਗਾ। ਅੱਜ ਜੋ ਜੋ ਜਨ ਕਹਿ ਰਹੇ ਨੇ, ਪ੍ਰਭੂ ਯਿਸ਼ੂ, ਮੈਂ ਤੁਹਾਡੇ ਨਾਮ ਨੂੰ ਪੁਕਾਰਦਾ ਹਾਂ, ਮੈਂ ਤੁਹਾਡੇ ਨਾਮ ਦੀ ਜੈ ਜੈਕਾਰ ਕਰਦਾ ਹਾਂ, ਮੈਂ ਤੁਹਾਡੇ ਨਾਮ ਨੂੰ ਲੋਕਾਂ ਵਿੱਚ ਵੰਡ ਰਿਹਾ ਹਾਂ, ਮੈਂ ਤੁਹਾਡੇ ਨਾਮ ਨੂੰ ਪ੍ਰਭੂ ਤੁਹਾਡੇ ਨਾਮ ਦੇ ਵਿੱਚ ਗਵਾਹੀਆਂ ਦੇ ਰਿਹਾ ਹਾਂ, ਮੈਂ ਤੁਹਾਡੇ ਨਾਮ ਦਾ ਪ੍ਰਚਾਰ ਕਰ ਰਿਹਾ ਹਾਂ, ਮੈਂ ਤੁਹਾਡੇ ਨਾਮ ਨੂੰ ਪ੍ਰਭੂ ਅੱਗੇ ਵਧਾਉਣ ਦੀ ਕੋਸ਼ਿਸ਼ ਕਰ ਰਿਹਾ ਹਾਂ। ਅੱਜ ਜੋ ਜੋ ਜਨ ਇਹ ਬੋਲ ਰਹੇ ਨੇ ਮੇਰੇ ਪਿਤਾ, ਅੱਜ ਉਹਨਾਂ ਦੇ ਘਰਾਂ ਵਿੱਚ, ਅੱਜ ਉਹਨਾਂ ਦੇ ਪਰਿਵਾਰਾਂ ਵਿੱਚ ਪ੍ਰਭੂ ਯਿਸ਼ੂ ਤੁਹਾਡੇ ਨਾਮ ਦੇ ਵਿੱਚ ਸਭ ਕੁਝ ਹੋ ਰਿਹਾ ਹੈ। ਜੋ ਜੋ ਵਚਨ ਅੱਜ ਇਸ ਪ੍ਰਾਰਥਨਾ ਵਿੱਚ ਬੋਲੇ ਗਏ ਨੇ ਪ੍ਰਭੂ, ਔਰ ਅੱਗੇ ਵੀ ਬੋਲਣੇ ਹਨ, ਅੱਜ ਉਹ ਵਚਨ ਖੁਦਾ ਬਾਪ ਯਿਸ਼ੂ ਇੱਕ ਇੱਕ ਜਨ ਦੇ ਜੀਵਨ ਵਿੱਚ ਪੂਰੇ ਹੋ ਰਹੇ ਨੇ, ਕਿਉਂਕਿ ਤੁਸੀਂ ਵਾਅਦਾ ਕਰ ਦਿੱਤਾ ਹੈ ਕਿ ਹਰੇਕ ਜਿਹੜਾ ਪ੍ਰਭੂ ਯਿਸ਼ੂ ਤੁਹਾਡਾ ਨਾਮ ਲਵੇਗਾ, ਉਹ ਬਚਾਇਆ ਜਾਵੇਗਾ, ਉਹ ਛੁਟਕਾਰਾ ਪਾਵੇਗਾ, ਉਹ ਆਜ਼ਾਦੀ ਪਾਵੇਗਾ, ਉਹ ਰਿਹਾਈ ਪਾਵੇਗਾ, ਉਹਦਾ ਜੀਵਨ ਬਦਲ ਜਾਵੇਗਾ, ਉਹਦੀ ਜ਼ਿੰਦਗੀ ਬਦਲ ਜਾਵੇਗੀ, ਉਹਦਾ ਘਰਾਣਾ ਸੁਧਰ ਜਾਵੇਗਾ। ਅੱਜ ਉਹ ਤੇ ਉਹਦਾ ਘਰਾਣਾ ਮੇਰੀ ਮਹਿਮਾ ਕਰਨ ਵਾਲਾ ਬਣ ਜਾਵੇਗਾ। ਅੱਜ ਪ੍ਰਭੂ ਯਿਸ਼ੂ ਜਿੰਨੇ ਜਨ ਤੁਹਾਡੇ ਨਾਮ ਨੂੰ ਬੋਲ ਰਹੇ ਹਨ, ਪ੍ਰਭੂ ਯਿਸ਼ੂ ਜ਼ਿੰਦਾ ਹੈ, ਪ੍ਰਭੂ ਯਿਸ਼ੂ ਜ਼ਿੰਦਾ ਹੈ। ਅੱਜ ਉਹਨਾਂ ਦੇ ਘਰ ਦੇ ਹਰ ਮੁਰਦਾ ਪਈ ਚੀਜ਼ ਜ਼ਿੰਦਾ ਹੋ ਰਹੀ ਹੈ। ਜੋ ਜੋ ਜਨ ਬੋਲ ਰਹੇ ਹਨ, ਪ੍ਰਭੂ ਯਿਸ਼ੂ ਜ਼ਿੰਦਾ ਹੈ, ਅੱਜ ਉਹ ਡੁੱਬੇ ਕਾਰੋਬਾਰ ਜ਼ਿੰਦਾ ਹੋ ਰਹੇ ਹਨ।
ਅੱਜ ਉਹ ਡੁੱਬੀਆਂ ਨੌਕਰੀਆਂ ਜ਼ਿੰਦਾ ਹੋ ਰਹੀਆਂ ਹਨ, ਉਹ ਡੁੱਬਿਆ ਫਾਈਨੈਂਸ ਜ਼ਿੰਦਾ ਹੋ ਰਿਹਾ ਹੈ। ਅੱਜ ਜੋ ਜੋ ਜਨ ਬੋਲ ਰਹੇ ਹਨ ਪ੍ਰਭੂ ਕਿ ਪ੍ਰਭੂ ਯਿਸੂ ਤੁਸੀਂ ਜ਼ਿੰਦਾ ਹੋ, ਅੱਜ ਮੇਰੇ ਪਰਮੇਸ਼ਵਰ ਉਹਨਾਂ ਦੇ ਬੱਚੇ, ਉਹਨਾਂ ਦਾ ਘਰਾਣਾ ਤੁਹਾਡੀ ਮਹਿਮਾ ਲਈ ਜ਼ਿੰਦਾ ਹੋ ਰਿਹਾ ਹੈ। ਅੱਜ ਜੋ ਜੋ ਜਨ ਬੋਲ ਰਹੇ ਹਨ, ਆਪਣੇ ਮੁਖ ਚੋਂ ਬੋਲ ਰਹੇ ਹਨ, ਬਿਨਾਂ ਸੰਗੇ ਬੋਲ ਰਹੇ ਹਨ, ਬਿਨਾਂ ਰੁਕੇ ਬੋਲ ਰਹੇ ਹਨ ਕਿ ਪ੍ਰਭੂ ਯਿਸੂ ਤੁਸੀਂ ਜ਼ਿੰਦਾ ਹੋ, ਪ੍ਰਭੂ ਯਿਸੂ ਤੁਸੀਂ ਜ਼ਿੰਦਾ ਹੋ। ਅੱਜ ਮੇਰੇ ਪਰਮੇਸ਼ਵਰ ਉਹ ਪੂਰੇ ਦਾ ਪੂਰਾ ਪਰਿਵਾਰ ਤੁਹਾਡੀ ਮਹਿਮਾ ਲਈ ਜ਼ਿੰਦਾ ਹੋ ਰਿਹਾ ਹੈ, ਤੁਹਾਡੀ ਵਡਿਆਈ ਲਈ ਜ਼ਿੰਦਾ ਹੋ ਰਿਹਾ ਹੈ, ਤੁਹਾਡੀ ਮਹਿਮਾ ਲਈ ਜ਼ਿੰਦਾ ਹੋ ਰਿਹਾ ਹੈ। ਅੱਜ ਖੁਦਾ ਬਾਪ ਜੋ ਜੋ ਜਨ ਤੁਹਾਡੇ ਨਾਮ ਨੂੰ ਪੁਕਾਰ ਰਹੇ ਹਨ, ਆਪਣੇ ਮੁਖ ਚੋਂ ਕਹਿ ਰਹੇ ਹਨ ਕਿ ਜ਼ਿੰਦਾ ਹੈ ਯਿਸੂ, ਜ਼ਿੰਦਾ ਹੈ ਯਿਸੂ, ਜ਼ਿੰਦਾ ਹੈ। ਅੱਜ ਖੁਦਾ ਬਾਪ ਉਹਨਾਂ ਦੇ ਘਰਾਂ 'ਚ ਜੋ ਸ਼ੈਤਾਨੀ ਤਾਕਤਾਂ ਨੇ, ਉਹ ਸ਼ਰਮਿੰਦਾ ਹੋ ਰਹੀਆਂ ਨੇ, ਉਹ ਸ਼ਰਮਿੰਦਾ ਹੋ ਰਹੀਆਂ ਨੇ, ਕਿਉਂਕਿ ਯਿਸੂ ਜ਼ਿੰਦਾ ਹੈ, ਸ਼ੈਤਾਨ ਸ਼ਰਮਿੰਦਾ ਹੈ। ਅੱਜ ਜੋ ਜੋ ਜਨ ਬੋਲ ਰਹੇ ਹਨ ਕਿ ਪ੍ਰਭੂ ਯਿਸੂ ਜ਼ਿੰਦਾ ਹੈ, ਅੱਜ ਉਹਨਾਂ ਦੇ ਘਰਾਂ ਚੋਂ ਹਰ ਬਿਮਾਰੀ ਸ਼ਰਮਿੰਦਾ ਹੋ ਕੇ ਬਾਹਰ ਨਿਕਲ ਰਹੀ ਹੈ, ਹਰ ਦੁੱਖ ਸ਼ਰਮਿੰਦਾ ਹੋ ਰਹੇ ਹਨ, ਹਰ ਨਸ਼ੇ ਸ਼ਰਮਿੰਦਾ ਹੋ ਰਹੇ ਹਨ। ਅੱਜ ਜੋ ਜੋ ਜਨ ਬੋਲ ਰਹੇ ਹਨ ਕਿ ਪ੍ਰਭੂ ਯਿਸੂ ਤੁਸੀਂ ਜ਼ਿੰਦਾ ਹੋ, ਤੁਹਾਡਾ ਨਾਮ ਮੇਰੇ ਜੀਵਨ ਵਿੱਚ ਆ ਚੁੱਕਿਆ ਹੈ, ਤੁਹਾਡਾ ਨਾਮ ਮੇਰੇ ਪਰਿਵਾਰ ਵਿੱਚ ਆ ਚੁੱਕਿਆ ਹੈ, ਤੁਹਾਡਾ ਨਾਮ ਅੱਜ ਖੁਦਾ ਬਾਪ ਸਾਡੀ ਜ਼ਿੰਦਗੀ ਵਿੱਚ ਆ ਚੁੱਕਿਆ ਹੈ। ਅੱਜ ਤੁਹਾਡੇ ਨਾਮ ਦੇ ਦੁਆਰਾ ਅਸੀਂ ਬਚਾਏ ਗਏ ਹਾਂ, ਅੱਜ ਤੁਹਾਡੇ ਨਾਮ ਦੇ ਦੁਆਰਾ ਸਾਡਾ ਘਰਾਣਾ ਬਚਾਇਆ ਗਿਆ ਹੈ। ਪ੍ਰਭੂ ਯਿਸੂ, ਅੱਜ ਤੁਹਾਡੇ ਨਾਮ ਦੇ ਵਿੱਚ ਅਸੀਂ ਮਹਾ ਸਾਮਰਥ ਨੂੰ ਪਾ ਰਹੇ ਹਾਂ, ਮਹਾਅਭਿਸ਼ੇਕ ਨੂੰ ਪਾ ਰਹੇ ਹਾਂ। ਅੱਜ ਤੁਹਾਡੇ ਨਾਮ ਦੇ ਵਿੱਚ ਸਾਨੂੰ ਨਵੇਂ ਵਰਦਾਨ ਮਿਲ ਰਹੇ ਹਨ। ਅੱਜ ਤੁਹਾਡੇ ਨਾਮ ਦੇ ਵਿੱਚ ਪ੍ਰਭੂ ਯਿਸੂ ਅਸੀਂ ਆਤਮਿਕ ਫਲਾਂ ਨੂੰ ਪਾ ਰਹੇ ਹਾਂ। ਅੱਜ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਸਾਡੇ ਜੀਵਨਾਂ 'ਚ ਆਤਮਿਕ ਫਲ ਆ ਰਹੇ ਨੇ, ਪ੍ਰੇਮ ਆ ਰਿਹਾ ਹੈ, ਆਨੰਦ ਆ ਰਿਹਾ ਹੈ, ਸ਼ਾਂਤੀ ਆ ਰਹੀ ਹੈ, ਧੀਰਜ ਆ ਰਹੀ ਹੈ, ਭਲਾਈ ਆ ਰਹੀ ਹੈ, ਦਇਆ ਆ ਰਹੀ ਹੈ, ਵਫਾਦਾਰੀ ਆ ਰਹੀ ਹੈ, ਨਰਮਾਈ ਆ ਰਹੀ ਹੈ। ਅੱਜ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਸਾਡੇ ਜੀਵਨਾਂ 'ਚ ਮਸੀਹੀ ਗੁਣ ਆ ਰਹੇ ਨੇ ਪ੍ਰਭੂ, ਨਿਹਚਾ ਆ ਰਹੀ ਹੈ, ਨੇਕੀ ਆ ਰਹੀ ਹੈ, ਗਿਆਨ ਆ ਰਿਹਾ ਹੈ, ਭਗਤੀ ਆ ਰਹੀ ਹੈ, ਭਰੱਪਣ ਆ ਰਿਹਾ ਹੈ, ਪ੍ਰੇਮ ਆ ਰਿਹਾ ਹੈ। ਮੇਰੇ ਪ੍ਰਭੂ ਯਿਸੂ, ਅੱਜ ਤੁਹਾਡੇ ਨਾਮ ਦੇ ਵਿੱਚ, ਪ੍ਰਭੂ ਯਿਸੂ, ਅੱਜ ਤੁਹਾਡੇ ਨਾਮ ਦੇ ਵਿੱਚ ਅਸੀਂ ਵੱਡੀ ਸਾਮਰਥ ਨਾਲ ਭਰ ਰਹੇ ਹਾਂ। ਅੱਜ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਪਵਿੱਤਰ ਆਤਮਾ ਜੀ ਸਾਡੇ ਉੱਤੇ ਉਤਰ ਰਿਹਾ ਹੈ, ਪਵਿੱਤਰ ਆਤਮਾ ਜੀ ਦੀ ਸਾਮਰਥ ਸਾਡੇ ਉੱਤੇ ਉਤਰ ਰਹੀ ਹੈ। ਅੱਜ ਤੁਹਾਡਾ ਪਵਿੱਤਰ ਆਤਮਾ ਸਾਡੇ ਸਰੀਰਾਂ ਵਿੱਚ ਆ ਰਿਹਾ ਹੈ, ਸਾਡੇ ਸ਼ਬਦਾਂ ਵਿੱਚ ਆ ਰਿਹਾ ਹੈ, ਸਾਡੀਆਂ ਅੱਖਾਂ ਵਿੱਚ ਆ ਰਿਹਾ ਹੈ, ਸਾਡੇ ਕੰਨਾਂ ਵਿੱਚ ਆ ਰਿਹਾ ਹੈ। ਪ੍ਰਭੂ ਯਿਸੂ, ਤੁਹਾਡੇ ਨਾਮ ਦੇ ਵਿੱਚ ਅਸੀਂ ਮੰਗਦੇ ਹਾਂ ਕਿ ਇਹ ਸਰੀਰ ਤੁਹਾਡਾ ਮੰਦਿਰ ਹੈ ਔਰ ਤੁਹਾਡਾ ਪਵਿੱਤਰ ਆਤਮਾ ਸਾਡੇ ਸਰੀਰਾਂ ਵਿੱਚ ਵਾਸ ਕਰਦਾ ਹੈ। ਅੱਜ ਉਹ ਪਵਿੱਤਰ ਆਤਮਾ ਜੀ ਸਾਡੇ ਉੱਤੇ ਉਤਰ ਰਹੇ ਹਨ, ਉਹ ਗੁੱਝੇ ਭੇਦਾਂ ਨੂੰ ਪ੍ਰਗਟ ਕਰ ਰਹੇ ਹਨ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ।
ਕਿਉਂਕਿ ਤੁਸੀਂ ਕਹਿ ਦਿੱਤਾ ਹੈ ਪ੍ਰਭੂ ਵਚਨ ਵਿੱਚ ਕਿ ਹਰੇਕ ਹਰੇਕ ਜਿਹੜਾ ਪ੍ਰਭੂ ਯਿਸੂ ਦਾ ਨਾਮ ਲਵੇਗਾ, ਉਹ ਬਚਾਇਆ ਜਾਵੇਗਾ। ਅੱਜ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਸਾਨੂੰ ਆਤਮਿਕ ਵਰਦਾਨ ਮਿਲ ਰਹੇ ਹਨ ਪ੍ਰਭੂ, ਆਤਮਿਕ ਵਰਦਾਨ ਮਿਲ ਰਹੇ ਹਨ। ਅਸੀਂ ਮੇਰੇ ਪਰਮੇਸ਼ਵਰ ਦੁਸ਼ਟ ਆਤਮਾ ਨੂੰ ਕੱਢਣ ਵਾਲੇ ਬਣ ਰਹੇ ਹਾਂ, ਸ਼ੈਤਾਨੀ ਤਾਕਤਾਂ ਨੂੰ ਹਰਾਉਣ ਵਾਲੇ ਬਣ ਰਹੇ ਹਾਂ, ਬਿਮਾਰੀਆਂ ਨੂੰ ਚੰਗੇ ਕਰਨ ਵਾਲੇ ਬਣ ਰਹੇ ਹਾਂ। ਅੱਜ ਮੇਰੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਜੋ ਜੋ ਜਨ ਆਪਣੇ ਘਰਾਂ 'ਚ ਬੋਲ ਰਹੇ ਹਨ ਕਿ ਪ੍ਰਭੂ ਯਿਸੂ ਤੁਹਾਡਾ ਨਾਮ ਮਹਾਨ ਹੈ, ਤੁਹਾਡੇ ਨਾਮ ਵਿੱਚ ਜੀਵਨ ਹੈ। ਅੱਜ ਜੋ ਜੋ ਜਨ ਬੋਲ ਰਹੇ ਹਨ ਖੁਦਾ ਬਾਪ, ਅੱਜ ਤੁਹਾਡੇ ਨਾਮ ਦੇ ਵਿੱਚ ਉਹਨਾਂ ਘਰਾਂ ਦੇ ਵਿੱਚ ਮਹਾ ਸਾਮਰਥ ਆ ਰਹੀ ਹੈ। ਅੱਜ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਉਹ ਇੱਕ ਇੱਕ ਘਰਾਣਾ ਬਚਾਇਆ ਜਾ ਰਿਹਾ ਹੈ। ਪ੍ਰਭੂ ਯਿਸੂ ਤੁਹਾਡੇ ਨਾਮ 'ਚ ਪਰਿਵਾਰ ਬਚਾਏ ਜਾ ਰਹੇ ਨੇ, ਬੱਚੇ ਬਚਾਏ ਜਾ ਰਹੇ ਨੇ, ਨਸ਼ਿਆਂ ਤੋਂ ਛੁਟਕਾਰਾ ਹੋ ਰਿਹਾ ਹੈ, ਕਰਜ਼ਿਆਂ ਤੋਂ ਛੁਟਕਾਰਾ ਹੋ ਰਿਹਾ ਹੈ, ਬੰਧਨਾਂ ਤੋਂ ਛੁਟਕਾਰਾ ਹੋ ਰਿਹਾ ਹੈ। ਅੱਜ ਪ੍ਰਭੂ ਯਿਸੂ ਤੁਹਾਡੇ ਨਾਮ ਦੀ ਤਾਕਤ ਇੱਕ ਇੱਕ ਘਰ ਵਿੱਚ ਗੂੰਜ। ਪ੍ਰਭੂ, ਅੱਜ ਮੇਰੇ ਖੁਦਾ ਬਾਪ ਸੱਚਮੁੱਚ ਉਹ ਇੱਕ ਇੱਕ ਜਨ ਬਚਾਇਆ ਗਿਆ ਹੈ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ। ਔਰ ਮੇਰੇ ਪ੍ਰਭੂ ਜੋ ਜੋ ਜਨ ਤੁਹਾਡੇ ਇਸ ਨਾਮ ਨੂੰ ਲੈ ਕੇ ਲੋਕਾਂ ਵਿੱਚ ਵੰਡ ਰਹੇ ਨੇ ਮੇਰੇ ਪਿਤਾ, ਲੋਕਾਂ ਵਿੱਚ ਗਵਾਹੀਆਂ ਦੇ ਰਹੇ ਨੇ ਮੇਰੇ ਪ੍ਰਭੂ, ਜੋ ਜੋ ਜਨ ਅੱਜ ਤੁਹਾਡੇ ਨਾਮ ਨੂੰ ਲੈ ਕੇ ਦੂਸਰਿਆਂ ਕੋਲ ਜਾ ਰਹੇ ਨੇ ਮੇਰੇ ਪਿਤਾ, ਔਰ ਉਹਨਾਂ ਦੇ ਘਰਾਂ ਵਿੱਚ ਜਾ ਕੇ ਦੱਸ ਰਹੇ ਨੇ ਕਿ ਤੁਸੀਂ ਮੁਕਤੀਦਾਤਾ ਹੋ, ਤੁਸੀਂ ਉਧਾਰਕਰਤਾ ਹੋ। ਪ੍ਰਭੂ ਯਿਸੂ ਤੁਹਾਡੇ ਨਾਮ 'ਚ ਰਿਹਾਈ ਹੈ। ਅੱਜ ਜੋ ਜੋ ਜਨ ਜਾ ਕੇ ਦੂਸਰੇ ਘਰਾਂ ਵਿੱਚ ਦੱਸ ਰਹੇ ਨੇ ਮੇਰੇ ਪਿਤਾ, ਅੱਜ ਉਹ ਤੇ ਉਹਨਾਂ ਦੇ ਘਰਾਣੇ ਬਚਾਏ ਜਾ ਰਹੇ ਨੇ ਤੁਹਾਡੇ ਨਾਮ ਦੇ ਵਿੱਚ। ਖੁਦਾ ਬਾਪ ਅੱਜ ਛੁਟਕਾਰੇ ਹੋ ਰਹੇ ਨੇ ਪ੍ਰਭੂ, ਕਿਉਂਕਿ ਜੋ ਜੋ ਜਨ ਖੁਦਾ ਬਾਪ ਤੁਹਾਡੇ ਨਾਮ ਦੀ ਮਹਿਮਾ ਕਰ ਰਹੇ ਨੇ ਔਰ ਮੇਰੇ ਪਰਮੇਸ਼ਰ ਤੁਹਾਡੀ ਵਡਿਆਈ ਕਰ ਰਹੇ ਨੇ, ਵੱਡੀਆਂ ਆਜ਼ਾਦੀਆਂ ਅੱਜ ਪਾ ਰਹੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਔਰ ਮੈਂ ਸਾਰੀ ਮਹਿਮਾ ਤੁਹਾਡੇ ਨਾਮ ਨੂੰ ਦਿੰਦਾ ਹਾਂ, ਵਡਿਆਈ ਤੁਹਾਡੇ ਨਾਮ ਨੂੰ ਦਿੰਦਾ ਹਾਂ। ਅੱਜ ਮੇਰੇ ਪਰਮੇਸ਼ਵਰ ਤੁਹਾਡੇ ਲੋਕ ਇਸ ਨਾਮ, ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਪ੍ਰਾਰਥਨਾ ਕਰਨ ਵਾਲੇ ਬਣ ਜਾਣ ਮੇਰੇ ਪਿਤਾ, ਤੁਹਾਡੇ ਨਾਮ 'ਚ ਪ੍ਰਭੂ ਯਿਸੂ ਪ੍ਰਾਰਥਨਾ ਕਰਨ ਵਾਲੇ ਬਣ ਜਾਣ। ਔਰ ਜੋ ਜੋ ਅੱਜ ਵਚਨ ਬੋਲੇ ਗਏ ਨੇ, ਅੱਜ ਦਾ ਉਹ ਇੱਕ ਇੱਕ ਵਚਨ ਤੁਹਾਡੇ ਲੋਕਾਂ ਦੇ ਜੀਵਨ ਦੇ ਵਿੱਚ ਪੂਰਾ ਹੋਵੇ। ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੈਂ ਇਹ ਪ੍ਰਾਰਥਨਾ ਮੰਗਦਾ। ਆਮੀਨ, ਆਮੀਨ, ਆਮੀਨ। ਹਾਲੇਲੂਇਆ। ਗੋਡ ਬਲੈਸ you ਸਾਰਿਆਂ ਨੂੰ। ਪਰਮੇਸ਼ਰ ਤੁਹਾਨੂੰ ਆਸ਼ੀਸ਼ ਦੇਣ, ਪਰਮੇਸ਼ਰ ਤੁਹਾਨੂੰ ਬਰਕਤ ਦੇਣ। ਔਰ ਅੱਜ ਦਾ ਇਹ ਵਚਨ ਸੱਚਮੁੱਚ ਤੁਹਾਡੇ ਜੀਵਨਾਂ ਦੇ ਵਿੱਚ ਬਹੁਤ ਸਾਰਾ ਫਲ ਲੈ ਕੇ ਆਵੇ, ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਕਿਹਾ ਰੋਮੀਓ 10 ਅਧਿਆਇ ਉਹਦੀ 13 ਆਇਤ ਵਿੱਚ ਕਿ ਹਰੇਕ ਜਿਹੜਾ ਪ੍ਰਭੂ ਯਿਸੂ ਦਾ ਨਾਮ ਲਵੇਗਾ, ਉਹ ਬਚਾਇਆ ਜਾਵੇਗਾ। ਅੱਜ ਸੱਚੀ ਆਪਣੇ ਘਰਾਂ ਵਿੱਚ ਬੋਲੋ, ਪਰਿਵਾਰਾਂ ਵਿੱਚ ਬੋਲੋ ਕਿ ਪ੍ਰਭੂ ਯਿਸੂ ਤੁਹਾਡੇ ਨਾਮ 'ਚ ਤਾਕਤ ਹੈ। ਅੱਜ ਲੋਕਾਂ ਵਿੱਚ ਜਾ ਕੇ ਪ੍ਰਭੂ ਦੇ ਨਾਮ ਦੀ ਗਵਾਹੀ ਦਿਓ। ਅੱਜ ਦੱਸੋ ਇੱਕ ਇੱਕ ਨੂੰ ਕਿ ਪ੍ਰਭੂ ਯਿਸੂ ਦੇ ਨਾਮ ਵਿੱਚ ਮੈਂ ਚੰਗਾ ਹੋ ਚੁੱਕਿਆ ਹਾਂ, ਉਹਨੇ ਮੇਰਾ ਘਰਾਣਾ ਬਚਾ ਲਿਆ ਹੈ, ਉਹਨੇ ਮੈਨੂੰ ਬਿਮਾਰੀ ਤੋਂ ਆਜ਼ਾਦ ਕੀਤਾ ਹੈ। ਪ੍ਰਭੂ ਯਿਸੂ ਦੇ ਨਾਮ ਦੇ ਵਿੱਚ ਹੀ ਸਾਡੇ ਬਹੁਤ ਸਾਰੇ ਪਾਪਾਂ ਦੀ ਮਾਫੀ ਹੈ। ਪ੍ਰਭੂ ਯਿਸੂ ਦਾ ਨਾਮ ਹੀ ਹੈ ਜੋ ਸਾਡੇ ਲਈ ਸਵਰਗ ਦੇ ਮਾਰਗ ਖੋਲਦਾ ਹੈ, ਕਿਉਂਕਿ ਉਹਨੇ ਵਚਨ ਵਿੱਚ ਕਿਹਾ ਕਿ ਤੌਬਾ ਕਰੋ, ਕਿਉਂਕਿ ਸਵਰਗ ਦਾ ਰਾਜ ਨੇੜੇ ਆ ਚੁੱਕਿਆ ਹੈ। ਅੱਜ ਜਾਓ ਹਰ ਉਸ ਦੁਖੀ ਲੋਕਾਂ ਤੱਕ, ਬਿਮਾਰਾਂ ਤੱਕ, ਜਿਨ੍ਹਾਂ ਨੂੰ ਪਤਾ ਨਹੀਂ ਹੈ ਪ੍ਰਭੂ ਦੇ ਨਾਮ ਦਾ, ਉਹਨਾਂ ਨੂੰ ਜਾ ਕੇ ਦੱਸੋ ਕਿ ਪ੍ਰਭੂ ਯਿਸੂ ਦਾ ਨਾਮ ਲੈਣਾ ਸ਼ੁਰੂ ਕਰੋ ਤੇ ਤੁਸੀਂ ਬਚਾਏ ਜਾਓਗੇ ਪ੍ਰਭੂ ਯਿਸੂ ਦੇ ਨਾਮ ਵਿੱਚ। ਜੈ ਮਸੀਹ ਜੀ ਸਾਰਿਆਂ ਨੂੰ। God bless you.